ਵਿਧਾਨ ਸਭਾ ਹਲਕਾ ਕੇਂਦਰੀ ਅਧੀਨ ਆਉਂਦੀ ਵਾਰਡ ਨੰਬਰ ਇਕਹੱਤਰ ਵਿਖੇ ਕਈ ਵਿਕਾਸ ਕੰਮ ਹੋਣ ਵਾਲੇ ਨੇ, ਜਿਨ੍ਹਾਂ ਵੱਲ ਸਰਕਾਰ ਅਤੇ ਸੰਬੰਧਿਤ ਵਿਭਾਗ ਦਾ ਕੋਈ ਧਿਆਨ ਨਹੀਂ ਹੈ। ਸਮਾਜ ਸੇਵਕ ਅਸ਼ੋਕ ਸਿੰਘ ਲੱਧੜ ਵੱਲੋਂ ਲਗਾਤਾਰ ਇਲਾਕੇ ਦੀਆਂ ਸਮੱਸਿਆਵਾਂ ਸੰਬੰਧੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ, ਪਰ ਵਿਭਾਗ ਕੋਈ ਕਾਰਵਾਈ ਨਹੀਂ ਕਰ ਰਿਹਾ। ਅਨਗੜ੍ਹ ਇਲਾਕੇ ਦੇ ਬਰਸਾਤੀ ਨਾਲੇ ਦੇ ਬੁਰੇ ਹਾਲ ਹਨ, ਨਾ ਤਾਂ ਉਸ ਦੀ ਸਫਾਈ ਕਰਵਾਈ ਗਈ ਅਤੇ ਨਾ ਹੀ ਉਸ ਦੀ ਮੁਰੰਮਤ ਕਰਵਾਈ ਜਾ ਰਹੀ ਹੈ। ਨਾਲੇ ਦਾ ਪੁਲ ਟੁੱਟਦਾ ਜਾ ਰਿਹਾ ਹੈ। ਨਾਲੇ ਦੇ ਕਿਨਾਰੇ ਟੁੱਟੇ ਹੋਣ ਕਾਰਨ ਆਏ ਦਿਨ ਹਾਦਸੇ ਹੋ ਰਹੇ ਹਨ, ਪਰ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਅਸ਼ੋਕ ਸਿੰਘ ਲੱਧੜ ਨੇ ਇੱਕ ਵਾਰ ਫਿਰ ਨਿਗਮ ਕਮਿਸ਼ਨਰ ਤੋਂ ਮੰਗ ਕੀਤੀ ਹੈ ਕਿ ਇਸ ਪੁਲ ਨੂੰ ਠੀਕ ਕੀਤਾ ਜਾਵੇ ਤਾਂ ਜੋ ਹਾਦਸਿਆਂ ਤੋਂ ਬਚਿਆ ਜਾ ਸਕੇ।
ਤੇ ਮੈਂ ਹੁਣ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਅਹ, ਬੇਨਤੀ ਕਰਦਾ ਵਾਂ ਕਿ ਅਹ, ਅਹ, ਕਮਿਸ਼ਨਰ ਸਾਹਿਬ, ਆਹ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਕਿ ਆਹ ਪੁਲ ਹੈ ਜਿਹੜਾ, ਇਹਦੀ ਟ੍ਰੈਫਿਕ ਵੀ ਮੈਂ ਤੁਹਾਨੂੰ ਦਿਖਾਉਣਾ ਕਿ ਕਿੰਨੀ ਟ੍ਰੈਫਿਕ ਹੈ। ਔਰ ਇਹ ਪੁਲ ਹੈ ਜਿਹੜਾ ਆ, ਮਤਲਬ ਰੰਗ ਨਹੀਂ ਹੋਇਆ। ਇਹ ਜਦੋਂ ਬਣਿਆ ਸੀ ਨਾ ਪੰਜ ਸੱਤ ਸਾਲ ਪਹਿਲੋਂ, ਉਦੋਂ ਪੇਂਟ ਹੋਇਆ ਸੀ ਇੱਕ ਵਾਰ, ਉਸ ਤੋਂ ਬਾਅਦ ਕਿਸੇ ਨੇ ਕੀਤਾ ਨਹੀਂ ਆ। ਤੇ ਔਲਖ ਸਾਹਿਬ, ਤੁਸੀਂ ਹੁਣ ਅਹ, ਤੁਹਾਡੀ ਕਮਾਂਡ ਆ, ਤੁਹਾਨੂੰ ਸਤਿਗੁਰ ਨੇ ਡਿਊਟੀ ਦਿੱਤੀ ਆ, ਤੇ ਆਹ ਕਿਰਪਾ ਕਰੋ ਤੇ ਆਹ ਇੱਕ ਕੋਨੇ ਟੁੱਟੇ ਨੇ ਇਹਦੇ, ਆਹ ਆਹ ਸਾਹਮਣੇ ਆਹ ਕੋਨਾ ਟੁੱਟਾ ਵਾ, ਸਿੱਧੀ ਗੱਡੀ ਜਾ ਵੜਦੀ ਆ। ਸਵੇਰਾ ਹੁੰਦਾ ਤੇ ਹੋਰ ਜ਼ਿਆਦਾ ਹੋਣੀ, ਸਵੇਰੇ ਗੱਡੀਆਂ ਲੰਘਦੀਆਂ ਬੜੀ ਸਪੀਡ ਨਾਲ ਇਧਰੋਂ ਪਤਾਪੁਰੋਂ ਸਬਜ਼ੀ ਲੈ ਕੇ, ਤੇ ਅ, ਟਰਾਲੀਆਂ ਵੀ ਜਾਂਦੀਆਂ ਨੇ ਤੇ ਰੇਹੜੀਆਂ ਤੇ ਵੀ ਜਾਂਦੇ ਨੇ, ਤੇ ਸਪੀਡ ਨਾਲ ਜਾਂਦੇ ਨੇ ਤੇ ਪੁਲ ਨਜ਼ਰ ਨਹੀਂ ਆਉਂਦਾ। ਉਹਦੇ ਕਰਕੇ ਅਕਸਰ ਕੋਈ ਨਾ ਕੋਈ ਅ, ਹਾਦਸਾ ਹੋ ਜਾਂਦਾ। ਤੇ ਇਹ ਪੁਲ ਰੰਗ ਰੁੰਗ ਹੋ ਜੇ ਥੋੜਾ, ਆ ਖੰਭਿਆਂ ਨੂੰ ਵੀ ਹੋ ਜੇ ਤਾਂ ਕਿ ਨਜ਼ਰ ਆਵੇ।
ਮੇਰੇ ਕੋਲ ਬੇਨਤੀ ਵੀ ਚਲੋ ਲੋਕੀ ਰਾਤ ਹਨੇਰੇ 'ਚ ਮਾੜਾ ਵੀ ਡਿੱਗ ਡੁੱਗ ਪੈਂਦਾ ਕਿ ਤਾਂ ਬੇਨਤੀ ਕਰਾ ਦਿਓ ਕੰਮ ਤੇ ਜਰਾ ਕੁ ਆਮ ਤਾਂ ਧੁੰਦ ਧੁੰਦ ਪਈ, ਧੁੰਦ ਬੰਦਾ ਡਿੱਗ ਸਕਦਾ ਨਾਲੇ 'ਚ ਹੀ, ਲਾਗੇ ਨਾਲਾ ਬਿਲਕੁਲ। ਤੇ ਲੋਕੀ ਰਾਤ ਨੂੰ ਟ੍ਰੈਫਿਕ ਬੜੀ ਜ਼ੋਰ ਨਾਲ ਆਉਂਦੀ ਆ, ਉਹ ਸਕੂਟਰ ਸਾਈਕਲ ਵਾਲਾ ਵੇਖਦਾ ਨਹੀਂ ਗਰੀਬ ਬੰਦੇ ਨੂੰ, ਉਹ 'ਚ ਮਾਰ ਗਾਂਹ ਜਾਂਦੀ, ਮੁੜ ਕੇ ਕੰਧਾਂ ਕੰਧ ਸਾਈਡ ਤੋਂ ਕਦੋਂ ਮਾੜੇ ਮਾੜੀਆਂ ਤੇ ਸਹੀ ਬਣ ਜੇ।
ਨਾਲੇ ਦੇ ਹੋਏ।
ਜੋ ਵੀ ਬੇਨਤੀਆਂ ਕੀਤੀਆਂ ਪ੍ਰਧਾਨ ਸਾਹਿਬ ਬਿਲਕੁਲ ਠੀਕ ਕਰ ਰਹੇ ਆ। ਇਹਨਾਂ ਦੀ ਬੇਨਤੀ ਜਿਹੜੀ ਆ ਮੰਨੀ ਜਾਵੇ ਤੇ ਪੁਲ ਜਿਹੜਾ ਬਣਾਇਆ ਜਾਵੇ, ਕਿਸੇ ਨੂੰ ਮੁਸ਼ਕਲ ਨਾ ਆਵੇ।
ਸ਼ਹਿਰ ਵਿੱਚ ਕਈ ਐਸੇ ਵਿਕਾਸ ਕਾਰਜ ਨੇ ਜੋ ਅਧੂਰੇ ਪਏ ਹੋਏ ਨੇ, ਕਈ ਪੁਰਾਣੇ ਲਟਕਦੇ ਆ ਰਹੇ ਨੇ ਤੇ ਕਈ ਜਿਹੜੇ ਸ਼ੁਰੂ ਕੀਤੇ ਹੋਏ ਨੇ ਉਹੀ ਪੂਰੇ ਨਹੀਂ ਹੋ ਰਹੇ। ਵਾਰਡ ਨੰਬਰ ਇਕਹੱਤਰ ਦੇ ਵਿਖੇ ਇੱਕ ਗੰਦੇ ਨਾਲੇ ਦੇ ਜਿਹੜੇ ਕਿਨਾਰੇ ਨੇ, ਜਿਹੜਾ ਪੁਲ ਹੈ ਉਹ ਬਹੁਤ ਹੀ ਡੈਮੇਜ ਹੋ ਚੁੱਕਾ ਹੈ, ਜਿੱਥੇ ਲਗਾਤਾਰ ਹਾਦਸੇ ਹੋ ਰਹੇ ਨੇ। ਸੋ ਸਮਾਜ ਸੇਵਕ ਅਸ਼ੋਕ ਸਿੰਘ ਲੱਧੜ ਵੱਲੋਂ ਨਗਰ ਨਿਗਮ ਨੂੰ ਅਪੀਲ ਕੀਤੀ ਗਈ ਹੈ ਕਿ ਇਹਨਾਂ ਹਾਦਸਿਆਂ ਤੋਂ ਬਚਣ ਦੇ ਲਈ ਇਸ ਪੁਲ ਨੂੰ ਜਿਹੜਾ ਹੈ ਉਹ ਠੀਕ ਕੀਤਾ ਜਾਵੇ ਤਾਂ ਜੋ ਕੀਮਤੀ ਜਾਨਾਂ ਬਚਾਈਆਂ ਜਾ ਸਕਣ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।